ਪਿੰਡ ਸਿਆਲਬਾ ਵਿਖੇ ਸੈਯਦ ਪੀਰ ਨਾਥਨ ਸ਼ਾਹ ਜੀ ਦੇ ਦਰਬਾਰ ਵਿੱਚ 53ਵਾਂ ਸਾਲਾਨਾ ਉਰਸ ਮੇਲਾ ਭਰਿਆ ਗਿਆ। ਇਸ ਮੇਲੇ ਦੇ ਵਿੱਚ ਨਾਥਨ ਸ਼ਾਹ ਸਭਾ ਸਿਆਲਬਾ ਦੀ ਨਿਗਰਾਨੀ ਹੇਠ ਭਰੇ ਉਰਸ ਮੇਲੇ ਸੰਬੰਧੀ ਸੈਕਟਰੀ ਫਕੀਰ ਮੁਹੰਮਦ ਸਾਬਰੀ, ਪ੍ਰਧਾਨ ਜਮੀਲ ਖਾਨ ਅਤੇ ਹੋਰ ਮੈਂਬਰਾਂ ਨੇ ਦੱਸਿਆ ਕਿ ਖਤਮ ਦਰੂਦ ਹੋਣ ਮਗਰੋਂ ਸਹਾਰਨਪੁਰ ਤੋਂ ਆਏ ਅਮੀਰ ਸਾਬਰੀ ਕਵਾਲ ਪਾਰਟੀ ਦੇ ਵੱਲੋਂ ਸੂਫੀ ਕਵਾਲੀਆਂ ਪੇਸ਼ ਕੀਤੀ ਗਈਆਂ। ਮੇਲੇ ਦੇ ਦੌਰਾਨ ਗਾਇਕ ਨਰਿੰਦਰ ਸੋਹਾਣਾ ਗਰੁੱਪ ਵੱਲੋਂ ਪੁਆਧੀ ਅਖਾੜਾ ਲਾਇਆ ਗਿਆ ਅਤੇ ਇਸ ਦੇ ਵਿੱਚ ਪੁਰਾਣੀ ਰੀਤੀ ਰਿਵਾਜਾਂ ਦੇ ਅਨੁਸਾਰ ਪੁਰਾਣੇ ਸਾਜ਼ਾਂ ਦੇ ਨਾਲ ਪੁਆਧੀ ਅਖਾੜੇ ਦੇ ਵਿੱਚ ਚਾਰ ਚੰਨ ਲਗਾਏ ਗਏ। ਇਲਾਕੇ ਦੀ ਸੰਗਤ ਵੱਲੋਂ ਪੁਆਧੀ ਅਖਾੜੇ ਨੂੰ ਵੇਖਣ ਦੇ ਲਈ ਵੱਡੀ ਸ਼ਮੂਲੀਅਤ ਵੇਖਣ ਨੂੰ ਮਿਲੀ। ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਦੇ ਹੋਏ ਗਾਇਕ ਉਮਿੰਦਰ ਓਮੇ ਦੇ ਵੱਲੋਂ ਪੀਰਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਈ ਗਈ ਅਤੇ ਆਪਣੀ ਗਾਇਕੀ ਦੇ ਨਾਲ ਲੋਕਾਂ ਦੀ ਸੰਗਤ ਦੀ ਵਾਹ-ਵਾਹ ਖੱਟੀ। ਸੱਭਿਆਚਾਰ ਪ੍ਰੋਗਰਾਮ ਪੇਸ਼ ਕਰਦੇ ਹੋਏ ਗਾਇਕ ਜੋੜੀ ਹੁਸ਼ਿਆਰ ਮਾਹੀ ਅਤੇ ਰਮਨ ਸੱਗੂ ਵੱਲੋਂ ਵੀ ਆਪਣੀ ਗਾਇਕੀ ਦੇ ਨਾਲ ਸਰੋਤਿਆਂ ਦਾ ਮਨੋਰੰਜਨ ਕੀਤਾ ਗਿਆ।
ਅੱਜ ਪੀਰਾਂ ਦੇ ਦਰਬਾਰ ਉੱਤੇ ਨੱਚ ਲੈ।
ਤੇਰੇ ਨਾਮ ਦੀ ਜੇ ਲੱਗੀ ਮੈਨੂੰ ਪਿਆਸ ਏ, ਲੱਖ ਦਾਤਾ ਤੇਰੇ ਅੱਗੇ ਅਰਦਾਸ ਏ। ਤੇਰੇ ਨਾਮ ਦੀ ਜੇ ਲੱਗੀ ਮੈਨੂੰ ਪਿਆਸ ਏ, ਲੱਖ ਦਾਤਾ ਤੇਰੇ ਅੱਗੇ ਅਰਦਾਸ ਏ। ਕਰ ਦੋ, ਕਰ ਦੋ, ਹੁਣ ਬੱਚਿਆਂ ਤੇ ਕਿਰਪਾ ਕਰ ਦੋ। ਤੇਰੇ ਚਰਨਾਂ 'ਚ ਬਹਿ ਕੇ ਜਾਊਂ ਮੈਂ ਵੀ ਕੁਝ ਲੈ ਕੇ, ਚਰਨਾਂ 'ਚ ਬਹਿ ਕੇ ਜਾਊਂ ਮੈਂ ਵੀ ਕੁਝ ਲੈ ਕੇ, ਸੱਚੇ ਨਾਮ ਦੇ ਨਜ਼ਾਰਿਆਂ ਨੂੰ ਤੱਕਣਾ।
ਨੱਚਣਾ ਮੈਂ ਨੱਚਣਾ ਮੈਂ ਨੱਚਣਾ, ਅੱਜ ਸਾਈਆਂ ਦੇ ਦਵਾਰੇ ਉੱਤੇ ਨੱਚਣਾ।
ਗਾਇਕ ਗੁਰਪ੍ਰੀਤ ਸੋਨੀ ਰੋਪੜ ਵਾਲੇ ਅਤੇ ਹੋਰ ਗਾਇਕਾਂ ਦੇ ਵੱਲੋਂ ਵੀ ਇਸ ਮੌਕੇ ਹਾਜ਼ਰੀ ਲਗਵਾਈ ਗਈ। ਪੀਰਾਂ ਦੇ ਦਰਬਾਰ ਦੇ ਵਿੱਚ ਨਤਮਸਤਕ ਹੁੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਵਿੰਦਰ ਸਿੰਘ ਖੇੜੇ ਦੇ ਵੱਲੋਂ ਆਪਣੇ ਸਾਥੀਆਂ ਸਮੇਤ ਵਿਸ਼ੇਸ਼ ਹਾਜ਼ਰੀ ਲਗਵਾਈ ਗਈ। ਇਸ ਮੌਕੇ ਰਵਿੰਦਰ ਸਿੰਘ ਖੇੜੇ ਦੇ ਵੱਲੋਂ ਕੀ ਕਿਹਾ ਗਿਆ, ਆਓ ਸੁਣਦੇ ਹਾਂ।
ਸਾਡੀ ਪੰਜਾਬ ਦੀ ਧਰਤੀ ਇਹਨਾਂ ਪੀਰਾਂ ਪੈਗੰਬਰਾਂ ਦੇ ਅਸ਼ੀਰਵਾਦ ਸਦਕਾ ਬਹੁਤ ਹੀ ਖੁਸ਼ਹਾਲ, ਚੜ੍ਹਦੀ ਕਲਾ ਦੇ ਵਿੱਚ ਬਤੀਤ ਕਰਦੇ ਨੇ। ਸੋ ਸਾਰੇ ਪ੍ਰਬੰਧਕ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਡੇ ਬਹੁਤ ਹੀ ਸਤਿਕਾਰਯੋਗ, ਮੇਰੇ ਤਾਂ ਬਹੁਤ ਜ਼ਿਆਦਾ ਹਮੇਸ਼ਾ ਹੀ ਵੱਡਿਆਂ ਵਾਂਗੂ ਆਸ਼ੀਰਵਾਦ ਦਿੰਦੇ ਨੇ, ਜਮੀਲ ਜੀ, ਪ੍ਰਧਾਨ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਰਾਣਾ ਜਗਦੀਪ ਜੀ ਸਰਪੰਚ ਸਾਹਿਬ, ਸਰਦਾਰ ਸੁਖਚੈਨ ਸਿੰਘ ਜੀ, ਸਤੀਸ਼ ਕੁਮਾਰ ਮਾਜਰੀ ਜੀ, ਗੁਲਜ਼ਾਰ ਸਿੰਘ ਸੋਮਾ ਜੀ, ਸਾਰਿਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਹਾਡਾ ਇੱਥੇ ਸੱਦ ਕੇ ਮਾਣ ਸਨਮਾਨ ਬਖਸ਼ਣ ਲਈ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਸ ਦਰਬਾਰ ਦਾ ਨਾਂ ਹਜ਼ਰਤ ਸੈਯਦ ਪੀਰ ਬਾਬਾ ਨੱਥਨ ਸ਼ਾਹ ਸਿਆਲਬਾ ਹੈ। ਇਹਨਾਂ ਦਾ ਇਹ 53ਵਾਂ ਸਾਲਾਨਾ ਉਰਸ ਹੈ, ਜਿਹੜਾ ਕਿ ਕੱਲ੍ਹ ਤੋਂ ਸ਼ੁਰੂ ਹੋਇਆ, 5 ਤਾਰੀਖ ਤੋਂ ਸ਼ੁਰੂ ਹੋਇਆ ਸੀ। 5 ਤਰੀਕ ਨੂੰ ਇੱਥੇ ਸਵੇਰੇ ਸ਼ਾਮ ਤੱਕ, 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜਿਹੜਾ ਹੈ ਪੁਆਧੀ ਅਖਾੜਾ ਲੱਗਿਆ ਅਤੇ ਸਾਰਾ ਦਿਨ ਲੰਗਰ ਚੱਲਦਾ ਰਿਹਾ, ਚਾਹ ਪਕੌੜੇ ਦਾ ਲੰਗਰ ਚੱਲਦਾ ਸੀਗਾ। ਤੇ ਅੱਜ ਜਿਹੜਾ ਸਾਡਾ ਹੈ ਗਬਲਾ ਦਿਨ ਹੈ। ਅੱਜ ਸਵੇਰੇ ਦਰੂਦ ਫਾਤਿਹਾ ਜੋ ਸਾਡੀ ਰਸਮ ਦਰਬਾਰਾਂ ਦੇ ਮੁਤਾਬਕ ਰਸਮ ਹੁੰਦੀ ਹੈ, ਉਹ ਕੀਤੀ ਗਈ। ਉਸ ਤੋਂ ਬਾਅਦ ਮਹਿਫਲ ਕਵਾਲੀ ਹੁੰਦੀ ਰਹੀ ਤੇ ਹੁਣ ਇਸ ਵਕਤ ਜਿਹੜਾ ਹੈਗਾ ਸਾਡਾ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਚੱਲ ਰਿਹਾ ਹੈ, ਜਿਹੜਾ ਕਿ ਓਮਾ ਐਂਡ ਪਾਰਟੀ ਕੁਰਾਲੀ ਤੋਂ ਜਿਹੜੇ ਹੈ ਉਹ ਉਹਨਾਂ ਦੀ ਪਾਰਟੀ ਆਪਣਾ ਪ੍ਰੋਗਰਾਮ ਪੇਸ਼ ਕਰ ਰਹੀ ਹੈ। ਤੇ ਸਾਡੇ ਕੋਲ ਜਿਹੜੇ ਹੈ ਮਸ਼ਹੂਰ ਕਵਾਲ ਸਹਾਰਨਪੁਰ ਤੋਂ ਅਮੀਰ ਖਾਨ ਪਾਰਟੀ ਆਈ ਹੋਈ ਹੈ ਔਰ ਉਹ ਅੱਜ ਸ਼ਾਮ ਨੂੰ 8:30 ਵਜੇ ਫਿਰ ਦੁਬਾਰਾ ਸ਼ਾਮ ਨੂੰ ਪ੍ਰੋਗਰਾਮ ਕਰੇਗੀ, ਆਪਣਾ ਕਵਾਲੀ ਪ੍ਰੋਗਰਾਮ ਪੇਸ਼ ਕਰੇਗੀ। ਔਰ ਉਸ ਤੋਂ ਬਾਅਦ ਕੱਲ੍ਹ ਸਵੇਰੇ ਸਾਡੀ ਰਵਾਇਤ ਦੇ ਮੁਤਾਬਕ, ਬਜ਼ੁਰਗਾਂ ਦੇ ਜੋ ਵੀ ਦੀਨ ਚਲੀ ਆ ਰਹੀ ਹੈ ਪੁਰਾਣੀ, ਉਸ ਦੇ ਮੁਤਾਬਕ ਸਿਆਲਬਾ ਤੋਂ ਲੈ ਕੇ ਦਰਬਾਰ ਤੱਕ ਇੱਕ ਚਾਦਰ ਆਏਗੀ ਦਰਬਾਰ ਪਿੰਡ ਘਰ ਤੋਂ, ਜਿਹੜੀ ਕਿ ਇੱਥੇ ਆ ਕੇ ਦਰਬਾਰ 'ਚ ਪੇਸ਼ ਕੀਤੀ ਜਾਏਗੀ, ਜਿਸ ਦੇ ਵਿੱਚ ਸਾਰੇ ਲੋਕ ਸ਼ਾਮਲ ਹੋਣਗੇ। ਦਰਵੇਸ਼, ਕਵਾਲ ਤੇ ਹੋਰ ਆਮ ਜਨਤਾ ਸਾਰੀ ਉਹਦੇ ਵਿੱਚ ਸ਼ਾਮਲ ਹੋਏਗੀ। ਪਿੰਡ ਸਿਆਲਬਾ ਤੋਂ ਲੈ ਕੇ ਦਰਬਾਰ ਤੱਕ ਉਹਨਾਂ ਦਾ ਆ ਕੇ ਇੱਥੇ ਪੇਸ਼ ਕਰਨਗੇ। ਤੇ ਕੱਲ੍ਹ ਉਸ ਤੋਂ ਬਾਅਦ ਜਿੰਨੇ ਵੀ ਮਹਿਮਾਨ ਇੱਥੇ ਆਏ ਹੋਏ ਨੇ, ਉਹਨਾਂ ਨੂੰ ਰੁਖਸਤੀ ਵਗੈਰਾ ਜੋ ਦਰਬਾਰ ਵੱਲੋਂ ਤਬਰਕ ਵਗੈਰਾ ਦੇ ਕੇ ਰੁਖਸਤ ਕੀਤਾ ਜਾਏਗਾ। ਮੈਂ ਆਪਣੇ ਵੱਲੋਂ, ਨੱਥਨ ਸ਼ਾਹ ਸਭਾ ਵੱਲੋਂ, ਰੋਪੜ ਜ਼ਿਲ੍ਹਾ ਮੁਸਲਿਮ ਵੈਲਫੇਅਰ ਕਮੇਟੀ ਮਾਣਕਪੁਰ ਸ਼ਰੀਫ ਵੱਲੋਂ ਜਿੰਨੇ ਵੀ ਲੋਕ ਇੱਥੇ ਜਿਨ੍ਹਾਂ ਨੇ ਇਸ ਉਰਸ ਵਿੱਚ ਸ਼ਿਰਕਤ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਉਹਨਾਂ ਨੇ ਸਾਡਾ ਮਾਣ ਵਧਾਇਆ ਔਰ ਇਸ ਦਰਬਾਰ ਦੀ ਰੌਣਕ ਵਧਾਈ ਹੈ। ਤੋ ਉਮੀਦ ਕਰਦਾ ਹਾਂ ਕਿ ਅੱਲਾਹ ਤਾਲਾ ਉਹਨਾਂ ਨੂੰ ਸਭ ਨੂੰ ਖੁਸ਼ ਰੱਖੇ ਔਰ ਆਬਾਦ ਰੱਖੇ।
ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਮੈਂ ਅਬਦੁਲ ਸਤਾਰ ਮਾਜਰੀ, ਦਰਗਾਹ ਪੀਰ ਬਾਬਾ ਨਾਥਨ ਸ਼ਾਹ ਦਾ ਸਾਲਾਨਾ ਉਰਸ ਅੱਜ ਮਿਤੀ 6 ਤਰੀਕ ਨੂੰ ਸੱਭਿਆਚਾਰਕ ਪ੍ਰੋਗਰਾਮ ਵੀ ਚੱਲ ਰਿਹਾ। ਇਸ ਮੇਲੇ ਵਿੱਚ ਕਵਾਲੀਆਂ ਦਾ ਪ੍ਰੋਗਰਾਮ ਵੀ ਚੱਲ ਰਿਹਾ ਤੇ ਮੈਂ ਖਾਸ ਕਰਕੇ ਜਿੰਨੇ ਵੀ ਇਸ ਮੇਲੇ ਵਿੱਚ ਸੰਗਤ ਆ ਰਹੀ ਹੈ, ਸਭ ਦਾ ਧੰਨਵਾਦ ਕਰਦਾ, ਖਾਸ ਕਰ ਆਪਣੇ ਪ੍ਰੈਸ ਰਿਪੋਰਟਰ ਚੰਨੀ ਸਾਹਿਬ ਦਾ, ਜਿੰਨੇ ਵੀ ਬਜ਼ੁਰਗ ਇੱਥੇ ਆ ਕੇ ਬੈਠੇ ਆ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਸਾਰੇ ਬੱਚਿਆਂ ਨੂੰ ਇਸ ਮੇਲੇ ਦੀ ਸੌ ਸੌ ਵਾਰ ਵਧਾਈ ਦੇ ਰਿਹਾ। ਕਬੂਲ ਕਰਨਾ, ਕੋਈ ਦਿੱਕਤ ਜਾਂ ਪਰੇਸ਼ਾਨੀ ਹੋ ਤਾਂ ਦੂਰ ਕਰਨਾ। ਇਸ ਮੇਲੇ ਵਿੱਚ ਆਪਾਂ ਜੋ ਵੀ ਮਤਲਬ ਲੰਗਰ ਵਗੈਰਾ ਚੱਲ ਰਿਹਾ ਹੈ, ਸਭ ਲੋਕਾਂ ਦੇ ਸਹਿਯੋਗ ਨਾਲ ਚੱਲ ਰਿਹਾ। ਤੋ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਕੋਈ ਮਤਲਬ ਹੈ ਨਹੀਂ ਹਿਸਾਬ ਕਿਤਾਬ, ਸਭ ਇੱਕ ਬਰਾਬਰ ਹੈ ਸਾਡੇ ਵਾਸਤੇ। ਸੋ ਸਭ ਨੂੰ ਆਪਾਂ ਆਪਣਾ ਧੰਨਵਾਦ ਕਰ ਰਹੇ ਹਾਂ।
ਸੱਗੂ।
ਹਾਂ, ਹਾਂ, ਫੋਟੋ ਕਰ ਲੈਣੀ ਆਪਾਂ।
ਰਮਨ ਸੱਗੂ ਜੀ।
ਹਾਂ, ਇੱਕ ਵਾਰੀ ਸਾਹਮਣੇ ਖੜਾ ਕੇ ਫੋਟੋ ਕਰ ਲੈਣੀ।
ਉਮਿੰਦਰ ਉਮਾ ਜੀ ਰਹਿ ਗਏ ਜੀ ਇੱਧਰ। ਸਮੂਹ ਪ੍ਰੈਸ।